ਕਿਹੜੀ ਜਗ੍ਹਾ ਤੋਂ ਤੋਂ ਲੜਵਾਲਪੈਂ ਰਾਮੋ ਰੋਡ ਲੁਧਿਆਣਾ ਓਕੇ ਮਿਰਜ ਕੀ ਕੀ ਪ੍ਰੋਬਲਮ ਅਸੀਂ ਆ ਭੈਂਦੀਆਂ ਨੂੰ ਪ੍ਰੋਬਲਮ ਚਾਹੀਏ 15-16 ਸਾਲ ਤੋਂ ਸ਼ੂਗਰ ਦੀ ਪ੍ਰੋਬਲਮ ਸੀ ਓਕੇ ਉਸ ਤੋਂ ਬਾਅਦ ਤੇ ਬਾਅਦੇ ਸਾਰੀਆਂ ਇਕੱਠੀਆਂ ਹੋ ਗਈਆਂ ਥੈਰਡ ਜੂਰੀਆ ਸਾਰੀਆਂ ਥੈਰਡ ਸੀ ਹਾਂਜੀ ਜੂਰੀਆ ਜੂਰੀਆ ਸ਼ੂਗਰ ਸ਼ੂਗਰ ਹਾਂਜੀ ਤੇ ਹੋਰ ਕੀ ਦਿੱਕਤੀ ਇੱਕ ਦੋ ਕਹਿੰਦੇ ਕਾਬਜ ਸੀ ਕਾਬਜ ਹਾਂਜੀ ਕਾਬਜ ਹੋਰ ਕਿ ਕਿਰਕਰਾਮ ਇਸੇ ਨਾਲ ਹਾਂ ਇਹ ਤੋਂ ਬਾਅਦ ਹੀ ਬਾਅਦ ਨੇ ਬੱਜੀ ਜਾਂਦੀ ਹੈ ਛਾਤੀ ਚ ਦਰਦ ਰਹਿੰਦਾ ਸੀ ਛਾਤੀ ਦਰਦ ਹੁੰਣਾ ਹਾਂ ਬਾਜੂ ਅੱਛਾ ਬਾਹਾਂ ਚੱਕ ਨਹੀਂਦੀ ਹੁੰਦੀਆਂ ਚੱਕ ਨਹੀਂ ਸੀ ਹੁੰਦੀਆਂ ਓਕੇ ਹਾਂਜੀ ਤੇ ਜਿਹੜੀ ਸ਼ੂਗਰ ਸੀ 15 16 ਸਾਲ ਤੋਂ ਸੀ ਹਾਂਜੀ ਹਾਂਜੀ ਔਰ ਕਿੰਨੀਆਂ ਕਿ ਦਵਾਈਆਂ ਖਾਧੀਆਂ ਸ਼ੂਗਰ ਵਾਲੀ ਤਾਂ ਪੱਕੀ ਹੀ ਚੱਲਦੀ ਸੀ ਇਹਨਾਂ ਦੀ ਅੱਛਾ ਜੀ ਹਾਂਜੀ ਹੁਣ ਤਾਂ ਜ਼ਿਆਦਾ 4 4:30 ਤੋਂ ਉੱਪਰ ਜਾਣ ਲੱਗੀ ਸੀ ਹੁਣ ਜਾਨੀ ਉਹ ਵੀ ਸਟਰੋਂਗ ਕਰਤੀ ਸੀ ਦਵਾਈ 130 ਰੁਪਏ ਵਾਲਾ ਪੱਤਾ ਕਰਤਾ ਸੀ ਪਿਆਹਾਂ ਤੋਂ ਅੱਛਾ ਜੀ ਆ ਸ਼ੂਗਰ ਦੀ ਤਾਂ ਪੱਕੀ ਇੱਕ ਗੋਲੀ ਰਹਿਣੀ ਪੱਕੀ ਚੱਲਦੀ ਸੀ ਵਿਚ ਨੂੰ ਡਾਕਟਰ ਕੋ ਹਫ਼ਤੇ ਦੇ ਵਿੱਚ ਦੋ ਵਾਰ ਜਾਂਦੇ ਜਾਂਦੇ ਸੀ ਅੱਛਾ ਉਹਦੇ باوجود ਵੀ ਜੇ ਜਿਆਦਾ ਜਿਕਰ ਤਾਉਣੀਆਂ ਡਾਕਟਰ ਕੋ ਹਫ਼ਤੇ ਦੋ ਵਾਰੀ ਇੰਜੈਕਸ਼ਨ ਵੀ ਲਾਉਣੇ ਹਾਂ ਜੀ ਹਾਂ ਜੀ ਓਕੇ ਔਰ ਤੁਸੀਂ ਕਹਿੰਦੇ ਸਰੀਰ ਜੀ ਤਰਨਾ ਬਹੁਤ ਹੁੰਦੀਆਂ ਸੀ ਹਾਂ ਬੇਟ ਵੀ ਆਪਣਾ ਹਾਂ ਜੀ ਹਾਂ ਜੀ ਬੇਟ ਸਰੀਰ ਖੋਦਾ ਸੀ ਸੀ ਖੋਦਾ ਬੇਟ ਜਿਆਦਾ ਸੀ ਹਾਂ ਜੀ ਜਿਆਦਾ ਸੀ ਆਪਾਂ ਤੁਹਾਨੂੰ ਬਾਡੀ ਸਾ ਓਕੇ ਆਪਾਂ ਤੁਹਾਨੂੰ ਬੋਡੀ ਸਬਦੇ ਪੰਜ ਤਰ੍ਹਾਂ ਦੇ ਜੋਸ ਦਿੱਤੇ ਆ ਉਹ ਤੁਸੀਂ ਵਰਤੇ ਆ ਲਗਭਗ ਆ ਤੁਹਾਨੂੰ ਕਰੀਬ 60 ਦਿਨ ਹੋ ਚੁੱਕੇ ਆ ਹਾਂਜੀ ਹਾਂਜੀ ਔਰ ਤੁਸੀਂ ਸਾਰ ਸਪੈਕ ਦੇ ਪਹਿਲਾ ਕੋਰਸ ਵਰਕੇ ਦੂਜਾ ਸ਼ੁਰੂ ਕੀਤਾ ਆ ਤੇ ਆਪਾਂ ਕੀ ਕਹਿਣਾ ਚਾਹੁੰਦੇ ਹੁਣ ਤੁਹਾਨੂੰ ਕਿਵੇਂ ਲੱਗਦਾ ਆ ਨਹੀਂ ਸਾਨੂੰ ਸਹੀ ਲੱਗਿਆ ਦੇਖੋ ਅਸੀਂ ਪਹਿਲਾਂ ਵਰਤੀ ਜਦੋਂ ਇੱਕ ਵਾਰ ਪ੍ਰੋਬਲਮ ਥੋੜੀ ਜ਼ਿਆਦਾ ਆ ਗਈ ਆ ਦਵਾਈ-ਦੂਜੀ ਅਸੀਂ ਛੱਡਤੀ ਸੀ ਨਾ ਉਹਦੇ ਕਰਕੇ ਥੋੜੀ ਪ੍ਰੋਬਲਮ ਆ ਗਈ ਆ ਚਲੋ ਸਹੀ ਹੋ ਗਈ ਆ ਹੁਣ ਆ ਦੁਬਾਰਾ ਅਸੀਂ ਦੂਜੀ ਵਾਰ ਲੈ ਲਈ ਦਵਾਈ ਅੱਜ ਸਾਡੇ ਕੋ ਖਤਮ ਸੀ ਅੱਜ ਸ਼ੂਗਰ ਵਾਲੀ ਲਈ ਆ ਗਈ ਅੱਜ ਅਸੀਂ ਯਾਨੀ ਸਹੀ ਆ ਵਾਕੀ ਜਿਹੜੀ ਅਸੀਂ ਬਾਹਰੋਂ ਦਵਾਈ ਲੈਦੇ ਸੀ ਸ਼ੂਗਰ ਦਾ ਪੱਤਾ ਜਾਂ ਥਰਨ ਦੀ ਪੂਰੀ ਖਾਦੇ ਸੀ ਉਹ ਸਾਰੀਆਂ ਅਸੀਂ ਬੰਦ ਕਰ ਦਿੱਤੀ ਜਿਹੜੀ ਬਾਹਰੋਂ ਜਿਹੜੀ ਮੈਡੀਸਿਨ ਸੀ ਉਹ ਕੋਈ ਲੋੜ ਨਹੀਂ ਪਈ ਅਸੀਂ ਬੰਦ ਕਰਤੀ ਡਾਕਟਰ ਦੇ ਕੋਲ ਅਸੀਂ ਹਫ਼ਤੇ ਦੇ ਵਿੱਚ ਦੋ ਵਾਰ ਪੱਕੇ ਜਾਂਦੇ ਜਾਂਦੇ ਸੀ ਪ੍ਰੋਬਲਮ ਆ ਜਾਂਦੀ ਸੀ ਜਾਂ ਹਫ਼ਤੇ ਵਿੱਚ ਚਾਰ ਵਾਰ ਵੀ ਜਾਣਾ ਯਾਨੀ ਕਿ ਜ਼ਿਆਦਾ ਦਿੱਕਤ ਆ ਜਾਂਦੀ ਸੀ ਡਾਕਟਰ ਕੋਲ ਜਾਣੇ ਪੈਂਦੇ ਸੀ ਜਾਣਾ ਹੀ ਪੈਂਦਾ ਸੀ ਪ੍ਰੋਬਲਮ ਜ਼ਿਆਦਾ ਆ ਜਾਂਦੀ ਸੀ ਪਰ ਕਿੰਨੇ ਕਿ ਮਹੀਨੇ ਨਾਲ ਖਾ ਚੁੱਕੇ ਹੋ ਬਹੁਤ ਜ਼ਿਆਦਾ 15 16 ਸਾਲ ਤੋਂ ਚੱਲਦਾ ਹੀ ਆ ओके ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਵੇਟ ਵੀ ਘਟਿਆ ਕਹਿੰਦੇ ਹਾਂ ਹਾਂ ਵੇਟ ਵੀ ਘਟਿਆ ਤੇ ਬਾਕੀ ਉਦਾਂ ਵੀ ਠੀਕ ਆ ਸਰੀਰ ਤੇ ਫਰਕ ਆ ਯਾਨੀ ਸ਼ੂਗਰ ਜਿਹੜੀ ਬਾਹਰੋਂ ਅਸੀਂ ਦਵਾਈ ਜਾਨੀ ਬੰਦ ਤੇ ਸੀ ਉਹ ਬੰਦ ਕਰਤੀ ਤੇ ਛਾਤੀ ਦਰਦ ਤਾਂ ਨਹੀਂ ਹੋਇਆ ਮੁੜ ਕੇ ਨਹੀਂ ਹੁੰਦਾ ਤੇ ਪਿੰਡ ਤੋਂ ਤੇਰੇ ਬਾਹ ਕਹਿੰਦੇ ਪਹਿਲਾਂ ਬਾਹ ਨਹੀਂ ਚੱਕ ਹੁੰਦੀ ਸੀ ਬਾਹ ਠੀਕ ਆ ਹੁਣ ਤਾਂ ਕਰ ਕਰੇ ਦਵਾਈ ਨਾਲ ਵਰਕ ਪਿਆ ਮਤਲਬ ਹੁਣ ਠੀਕ ਹੋ ਗਈ ਨਾ ਜੀ ਹਾਂ ਜੀ ਇਹ ਜਿਹੜੀ ਬਾਹ ਦੀ ਪ੍ਰੋਬਲਮ ਕਿੰਨੇ ਦਿਨ ਤੋਂ ਸੀ ਬਾਹ ਦੀ ਤਾਂ ਮੈਨੂੰ ਹੁਣੇ ਹੋਈ ਸੀ ਤਾਂ ਅੱਛਾ ਜੀ 2-3 ਕਿ ਮਹੀਨੇ ਹੋਈ ਆ ਹੁਣੇ ਹੋਈ ਅੱਛਾ ਜੀ ਕੋਈ ਦਿੱਕਤਾਂ ਨਹੀਂ ਹੈਗੀ ਨਹੀਂ ਹਾਂ ਠੀਕ ਜੀ ਇਹ ਤੁਹਾਡੀ ਵੀਡੀਓ ਲੱਖਾਂ ਹੀ ਲੋਕ ਦੇਖਣਗੇ ਤੁਸੀਂ ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਬਾਡੀ ਸਰਵਿਸ ਨੂੰ ਵਰਤਣਾ ਚਾਹੀਦਾ ਹੈ ਬੰਦ ਤੇ ਬੈਠ ਜਿਉ ਮੂਰਾ ਇਹ ਸਿਹਤ ਭਲਾ ਹੋ ਜੇ ਵਧੀਆ ਇੱਕ ਵਾਰ ਸਹੀ ਹੋ ਜਾਂਦਾ ਇਹ ਲੋਗ ਅੰਗਰੇਜ਼ੀ ਦਵਾਈਆਂ ਕਰਦੀਆਂ ਵੀ ਖਰਾਬ ਹੈ ਜੀ ਜੀ ਗੁਰਦੇ ਖਰਾਬ ਹੁੰਦੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਸਹੀ ਹੈ ਬਿਲਕੁਲ ਆ ਥੈਂਕ ਯੂ ਜੀ ਸਾਨੂੰ